ਅਸੀਂ ਇਸ ਸਮੇਂ Shambhu Border ਤੇ ਖੜੇ ਹਾਂ। Shambhu Border ਤੇ ਕਿਸਾਨੀ ਸੰਘਰਸ਼ ਜਿਹੜਾ ਉਹ ਜਾਰੀ ਹੈਗਾ। ਅਸੀਂ ਕੁਝ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਦਾ ਕੀ ਮੰਨਣਾ। ਸਰ, ਜਿਹੜਾ ਸੰਘਰਸ਼ ਹੈਗਾ ਉਹ ਚੱਲ ਰਿਹਾ, ਦੂਜੇ ਪਾਸੇ ਗੱਲਬਾਤ ਚੱਲ ਰਹੀ ਆ, ਕੀ ਲੱਗਦਾ ਤੁਹਾਨੂੰ?
ਇਹ ਮਤਲਬ ਜਿਹੜਾ ਸੰਘਰਸ਼ ਤਹੀਂ ਚੱਲ ਰਿਹਾ, ਪਹਿਲਾਂ ਮੈਂ ਆਪਣਾ ਉਹ ਦੇ ਦੇਵਾਂ, ਪਟੇੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਪਟੇੜੀ ਕਲਾਂ, ਜ਼ਿਲ੍ਹਾ ਖਜ਼ਾਨਚੀ ਹਾਂ ਮੈਂ, ਗੁਰਦੇਵ ਸਿੰਘ ਚਲੈਲਾ।
ਜੀ।
ਇਹ ਜਿਹੜਾ ਮਤਲਬ ਚੱਲ ਰਿਹਾ ਹੈ, ਇਹ ਸਾਨੂੰ ਚਲਾਉਣ ਦੀ ਲੋੜ ਨਾ ਪਵੇ ਜੇ ਸਰਕਾਰ ਜਿਹੜੀਆਂ ਮੰਗਾਂ ਮਤਲਬ ਮੰਨ ਲਵੇ। ਇਹ ਸਰਕਾਰਾਂ ਮਤਲਬ ਮੰਗਾਂ ਨਹੀਂ ਮੰਨਦੀ, ਇਹਦੇ ਕਰਕੇ ਜਿਹੜਾ ਅੱਜ ਮਤਲਬ ਹੁਣ ਚਲਾਉਣਾ ਪੈ ਰਿਹਾ। ਪਹਿਲਾਂ ਵੀ ਮੋਦੀ ਨੇ ਕਿਹਾ ਤਾਂ 10 ਸਾਲ ਹੋ ਗਏ ਮੈਂ ਸਰਕਾਰ ਬਣੀ ਨੂੰ।
ਇਹ ਅਜਿਹੀਆਂ ਕਿਹੜੀਆਂ ਕਿਹੜੀਆਂ ਮੰਗਾਂ ਹੈਗੀਆਂ ਜਿਹੜੀਆਂ ਤੁਹਾਨੂੰ ਲੱਗਦੀਆਂ ਵੀ ਮੋਦੀ ਸਾਹਿਬ ਮੰਨ ਨਹੀਂ ਰਹੇ ਤੇ ਔਰ ਮੰਨ ਲੈਣੀਆਂ ਚਾਹੀਦੀਆਂ?
ਇੱਕ ਤਾਂ ਜੀ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ ਉਹ ਲਾਗੂ ਕਰੇ। ਇੱਕ ਜਿਹੜੀ ਆਪਣੀ ਐਮਐਸਪੀ ਆ ਉਹ ਲਾਗੂ ਕਰੇ, ਕਿਉਂਕਿ ਉਹਦੇ ਬਿਨਾਂ ਕਿਸਾਨ ਦਾ ਗੁਜ਼ਾਰਾ ਨਹੀਂ ਹੈਗਾ। ਹੁਣ ਸਾਨੂੰ ਦੋ ਫਸਲਾਂ ਤੇ ਐਮਐਸਪੀ ਮਿਲਦੀ ਆ, ਕਣਕ ਔਰ ਝੋਨੇ ਤੇ।
ਤੇ ਝੋਨੇ ਤੇ।
ਨਾ ਮੱਕੀ ਤੇ ਮਿਲਦੀ ਆ, ਨਾ ਜੌਂ ਤੇ ਮਿਲਦੀ ਆ, ਨਾ ਦਾਲਾਂ ਤੇ, ਕਿਸੇ ਤੇ ਨਹੀਂ ਮਿਲਦੀ। ਇਹ ਜਿਹੜਾ ਮਤਲਬ ਮੋਦੀ ਜਿਹੜੀ ਸਰਕਾਰ ਆ ਨਾ ਜੀ, ਇਹਦਾ
ਫਿਰ ਅਸੀਂ ਝੋਨਾ ਵੀ ਘਟਾ ਲਗੇ ਨਾ, ਝੋਨਾ ਵੀ ਘਟਾ ਲਗੇ ਸੀ ਆਪਦਾ। ਫਿਰ ਜੇ ਸਾਨੂੰ ਸਬਜ਼ੀਆਂ ਫਸਲਾਂ ਦੇ ਐਮਐਸਪੀ ਮਿਲੇ ਨਾ, ਸਾਡਾ ਝੋਨਾ ਖਰੀਦਦੇ ਆ, ਉੱਥੇ ਡਾਟ ਪੈ ਜਾਂਦਾ ਸਾਡਾ ਕਿ ਕਿਸਾਨ ਜਾਣ ਕਿੱਧਰ ਨੂੰ, ਮਰਨਾ ਹੀ ਪਊ ਸਾਨੂੰ ਇੱਕ ਦਿਨ।
ਜਿਹੜਾ ਮੋਦੀ ਆ ਨਾ ਜੀ, ਇਹ ਮੋਦੀ ਉਦਯੋਗਪਤੀ ਦਾ ਬੰਦਾ ਹੈ ਜੀ। ਇਹਦੇ ਗਲ ਦੇ ਵਿੱਚ ਸੰਗਲ ਪਾਇਆ ਵਾ ਉਹਨਾਂ ਦਾ, ਜਿਵੇਂ ਉਹ ਖਿੱਚਦੇ ਆ ਉਤਨੀ ਕੰਮ ਕਰਦਾ ਜੀ।
ਹੈਲੋ।
ਕਿਉਂਕਿ ਨਾ ਇਹਨਾਂ ਨੂੰ ਪੰਜਾਬ ਬਾਰੇ, ਭਾਰਤ ਬਾਰੇ ਕੋਈ ਗੱਲ ਨਹੀਂ।
ਹਾਂਜੀ। Shambhu Border.
ਇਹਨਾਂ ਦੀ ਸੋਚ ਇੱਕ ਆ ਵੀ ਇਹ ਗਰੀਬ ਕਿਵੇਂ ਹੋਵੇ, ਗਰੀਬ ਹੋਊਗਾ ਤਾਂ ਸਾਡੇ ਕੋਲ ਆਊਗਾ ਜੀ।
हाँ। कोई नहीं।
ਹੁਣ ਖੱਟਰ ਸਰਕਾਰ ਕਹਿ ਰਹੀ ਹੈ ਜੀ ਵੀ ਤੁਸੀਂ ਰੇਲਾਂ 'ਚ ਚੜ੍ਹ ਕੇ ਵਗ ਜਾਓ।
हाँ।
ਹੁਣ ਤੁਸੀਂ ਦੇਖੋ ਜੀ ਵੀ ਜਿਹੜੇ ਕਿਸਾਨ ਨੇ, ਕਿਸਾਨਾਂ ਦੇ ਇਹ ਘਰ ਨੇ ਜਿਹੜੇ ਟਰੈਕਟਰ ਨੇ, ਕਿਉਂਕਿ ਮਤਲਬ ਕਿਸਾਨ ਰਹੂ ਕਿੱਥੇ ਜੇ ਮਤਲਬ ਰੇਲਾਂ 'ਤੇ ਚੜ੍ਹ ਕੇ ਜਾਊਗਾ?
हाँ, माइक मेरे पास है। हाँ। ना, मैं Shambhu Border आया हूँ सवेरे में।
ਇਹਦਾ ਸਰਕਾਰ ਉੱਥੇ ਸਾਡਾ ਰਹਿਣ ਦਾ ਉਹ ਬਣਾਵੇ, ਜਾਂ ਸਾਡਾ ਰਹਿਣ ਦਾ ਜਿਹੜਾ ਟਰੈਕਟਰ ਆ, ਮਤਲਬ ਟਰੈਲੀ ਆ, ਚਾਹੇ ਮੀਂਹ ਜਾਵੇ, ਜੋ ਜੋ ਮਰਜ਼ੀ ਜਾਵੇ, ਅਸੀਂ ਇੱਥੇ ਰਹਿ ਸਕਦੇ।
अच्छा। है ना, बेला कोई नहीं है, सब इधर ही है।
ਇਹ ਜਿਹੜਾ ਖੱਟਰ ਸਰਕਾਰ ਆ, ਜਿਹੜੀ ਮਤਲਬ ਭਾਜਪਾ ਸਰਕਾਰ ਆ ਨਾ, ਇਹਨਾਂ ਦੀਆਂ ਦੋਗਲੀਆਂ ਨੀਤੀਆਂ ਨੇ ਜੀ। ਹੁਣ ਗੱਲਾਂ ਪਰ ਗੱਲਾਂ ਮਤਲਬ ਕਰੀ ਜਾਂਦੇ ਆ, ਕਰੀ ਜਾਂਦੇ ਆ, ਮਤਲਬ ਜਿਹੜਾ ਮਸਲਾ ਹੈ ਉਹ ਹੱਲ ਨਹੀਂ ਕਰਦਾ।
ਇੱਕ ਪੈਨਸ਼ਨ ਵਾਲੀ ਗੱਲ ਚੱਲ ਰਹੀ ਹੈ ਵੀ ਕਿਸਾਨ ਨੂੰ, ਹਰ ਕਿਸਾਨ ਨੂੰ ਪੈਨਸ਼ਨ ਦਿੱਤੀ ਜਾਵੇ, ਉਹ ਕੀ ਮੰਨਦੇ ਤੁਸੀਂ?
ਉਹ ਵੀ ਦੇਖੋ ਜੀ, ਹੁਣ ਜਦ ਸਰਕਾਰ ਜਿਹੜਾ ਕਿਸਾਨ ਆ ਉਹ ਬਜ਼ੁਰਗ ਹੋ ਜਾਂਦਾ, ਉਹ ਕਿੱਥੇ ਜਾਵੇ ਜੀ? ਹੁਣ ਜਿਹੜੇ ਨੌਕਰੀਆਂ ਪਰ ਮਤਲਬ ਬੰਦੇ ਲੱਗੇ ਉਹਨਾਂ ਤਾਂ ਸਰਕਾਰ ਪੈਨਸ਼ਨ ਲਾ ਦਿੰਦੀ ਆ, ਜਿਹੜਾ ਕਿਸਾਨ ਆ ਉਹ ਕਿੱਥੇ ਜਾਵੇ? ਉਹਨੂੰ ਜਿਹੜੇ ਉਹਦੇ ਜਵਾਕ ਨੇ ਉਹ ਨਹੀਂ ਪੁੱਛਦੇ ਕਿ ਜਿੰਨਾ ਆਪਾਂ ਜਾਣਦੇ ਆ, ਚਾਹੇ ਮੈਂ ਆ, ਜਿੰਨਾ ਚਿਰ ਮੈਂ ਕੰਮ ਕਰਦਾ ਮੇਰੀ ਕਦਰ ਆ, ਜਦ ਮਤਲਬ ਬੰਦਾ ਦਾ ਜਿਹੜਾ ਸਿਆਣਾ ਹੋ ਜਾਂਦਾ ਉਹਦੀ ਕਦਰ ਘਟ ਜਾਂਦੀ ਹੈ।
ਨਹੀਂ, ਬਜ਼ੁਰਗ ਵਾਲੀ ਪੈਨਸ਼ਨ ਤਾਂ ਮਿਲਦੀ ਹੈ, ਇਹ ਕਿਸਾਨੀ ਵਾਲੀ ਪੈਨਸ਼ਨ ਅਲੱਗ ਡਿਮਾਂਡ ਹੋ ਰਹੀ ਹੈ।
ਨਹੀਂ ਫਿਰ ਇਹ ਤਾਂ ਫਿਰ ਮਤਲਬ ਬੁਢੇਪਾ ਪੈਨਸ਼ਨ ਮਿਲਦੀ ਆ ਨਾ ਜੀ, ਇਹਦੇ ਜਿਹੜੀ ਕਿਸਾਨੀ ਪੈਨਸ਼ਨ ਵੀ ਸਾਨੂੰ ਮਿਲਣੀ ਚਾਹੀਦੀ, ਕਿਉਂਕਿ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਨਾ ਜੀ। ਲੋਕਾਂ ਵਾਸਤੇ ਅੰਨ ਜਾਂ ਮਤਲਬ ਜਿਹੜਾ ਜੀਰੀ ਆ, ਕਣਕ ਜਾਂ ਦਾਲਾਂ ਨੇ, ਅਸੀਂ ਲੋਕਾਂ ਨੂੰ ਤਿਆਰ ਕਰਕੇ ਦੇ ਰਹੇ। ਇਸ ਕਰਕੇ ਸਾਡੀ ਆ ਵੀ ਮੰਗ ਆ ਵੀ ਜਿਹੜੀ ਕਿਸਾਨੀ ਪੈਨਸ਼ਨ ਸਾਨੂੰ 10,000 ਮਿਲਣਾ ਚਾਹੀਦਾ।
ਇੱਥੇ ਹੋਰ ਵੀ ਕਿਸਾਨ ਬੈਠੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਜੀ ਜਨਾਬ, ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਨਤਾਰਨ ਜ਼ਿਲ੍ਹਾ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਜਗਤਾਰ ਸਿੰਘ ਸੰਗਰੂਰ, ਸੰਧੂ ਬਾਬਾ ਸਿੰਘ। ਪਹਿਲਾਂ ਤਾਂ ਮੈਂ ਇਹਨਾਂ ਆਪਣੀਆਂ ਧੀਆਂ ਦਾ, ਸਤਿਕਾਰਯੋਗ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਸਾਡਾ ਪਰਿਵਾਰ ਸਾਰਾ ਹੀ ਅੱਜ ਘਰੋਂ ਤੋਂ ਸਾਡੇ ਪਰਿਵਾਰ ਆਏ। ਇਹ ਸਰਕਾਰ ਨੂੰ ਸੋਚ ਲੈਣਾ ਚਾਹੀਦਾ ਵੀ ਇਹ ਬਣ ਕੀ ਡਿਆ ਵਾ। ਅਸੀਂ ਆਪਣੀਆਂ ਹੱਕੀ ਮੰਗਾਂ ਲੈ ਕੇ ਅੱਜ ਆਪਣੀਆਂ ਧੀਆਂ ਸੜਕ ਤੇ ਅਸੀਂ ਬਹਾਈਆਂ। ਕਦੇ ਲੀਡਰਾਂ ਦੀਆਂ ਧੀਆਂ ਵੇਖੀਆਂ ਬੈਠੀਆਂ? ਮਤਲਬ ਅੱਜ ਅਸੀਂ ਹੱਕ ਲੈਣ ਲਈ ਤਾਂ ਸਾਨੂੰ ਖੱਟਰ ਸਰਕਾਰ ਨੇ ਰਾਹ ਰੋਕ ਕੇ ਸਾਡੇ ਤੇ ਬੰਬ ਚੱਲਣ ਡਿਆ, ਸਾਡੇ ਤੇ ਗੋਲੀਆਂ ਚਲਾਉਣ ਡਿਆ। ਅਸੀਂ 2002 ਦੇ ਸੰਘਰਸ਼ ਕਰਦੇ ਹਾਂ। ਅੱਗੇ ਅਸੀਂ ਆਪਣੇ ਜਿਹੜੇ ਕਿਸਾਨ ਆ ਕਿੰਨੇ ਸ਼ਹੀਦ ਕਰਾ ਚੁੱਕੇ ਆ। ਆਹ ਕੱਲ੍ਹ ਦੇ ਸਾਡੇ ਫੇਰ ਜਿਹੜੇ ਆ 100-150 ਕਿਸਾਨ ਸਾਡਾ ਜਿਹੜਾ ਵਾ ਉਹ ਫੱਟੜ ਹੋ ਗਿਆ ਵਾ। ਅਸੀਂ ਹੁਣ ਪਰਿਵਾਰ, ਸਾਡੀ ਨੌਜਵਾਨੀ, ਸਾਡੀਆਂ ਧੀਆਂ, ਸਾਡੇ ਬੱਚੇ ਸਾਡੇ ਨਾਲ ਆ, ਪਰਿਵਾਰਾਂ ਸਮੇਤ ਹੀ। ਅਸੀਂ ਕੋਈ ਅੱਤਵਾਦੀ ਨਹੀਂ, ਅਸੀਂ ਬੈਰੀਕੇਡ ਤੋੜ ਵੀ ਸਕਦੇ ਹਾਂ, ਨਹੀਂ ਅਸੀਂ ਜਾਬਤੇ ਵਾਲੇ ਲੋਕ ਆ, ਅਸੀਂ ਐ ਧੱਲੜਬਾਜ਼ੀ ਨਹੀਂ ਕਰਨ ਵਾਲੇ ਲੋਕ। ਪਰ ਸਾਡੇ ਤੇ ਅੱਜ ਵੇਖੋ ਸਵੇਰ ਦੀ ਫੇਰ ਗੋਲਾਬਾਰੀ ਹੋ ਰਹੀ ਆ। 2-3 ਮੀਟਿੰਗਾਂ ਹੋ ਗਈਆਂ, ਉਹਦੇ 'ਚ ਕੁਝ ਨਹੀਂ ਨਿਕਲਿਆ। ਮਤਲਬ ਅਸੀਂ ਹੁਣ 18 ਤਰੀਕ ਦੀ ਜਿਹੜੀ ਉਹ ਮੀਟਿੰਗ ਉਡੀਕਣ ਡਏ ਆ, ਨਹੀਂ ਤੇ ਅਸੀਂ MSC, Swaminathan ਦੀ ਰਿਪੋਰਟ, ਕਿਸਾਨ ਮਜ਼ਦੂਰ ਦਾ ਕਰਜ਼ਾ, 2020 ਬਿੱਲ ਜਿਹੜਾ ਸੋਧ ਆ, ਉਹ ਅਸੀਂ ਸਾਰੇ ਹੀ ਰੱਦ ਕਰਾਉਣੇ ਆ। ਇਸ ਕਰਕੇ ਅਸੀਂ ਜਿਹੜਾ ਵਾ ਅੱਜ ਸੰਘਰਸ਼ ਆ ਉਹ ਕਰਨਾ ਵਾ ਤੇ ਦਿੱਲੀ ਵੀ ਜਾਣਾ ਵਾ। ਇਸ ਕਰਕੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਮੇਰੇ ਸਾਰਿਆਂ ਭਰਾਵਾਂ ਦਾ, ਸਾਰੀਆਂ ਪਾਰਟੀਆਂ ਜਿਹੜੇ ਸਹਿਯੋਗ ਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਨੌਜਵਾਨ ਵੀ ਹੈਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜਾ ਇਹ ਸੰਘਰਸ਼ ਚੱਲ ਰਿਹਾ, ਤੁਸੀਂ ਕੀ ਮੰਨਦੇ ਹੋ, ਕੀ ਸਮਝਦੇ ਹੋ?
ਦੇਖੋ ਜੀ, ਇਹਨਾਂ ਨੇ ਜਿਹੜੀਆਂ ਮੰਗਾਂ 2020 ਚ ਮੰਨ ਕੇ ਸਾਨੂੰ ਦਿੱਲੀ ਤੋਂ ਵਾਪਸ ਭੇਜਿਆ ਸੀ, ਹੁਣ ਇਹ ਆਪਣੀਆਂ ਮੰਗਾਂ ਤੇ ਪੂਰੇ ਨਹੀਂ ਉਤਰੇ। ਹੁਣ ਇਹ 2-3 ਦਿਨ ਹੋ ਗਏ ਮੀਟਿੰਗਾਂ ਕਰ ਰਹੇ ਆ, ਤਾਂ ਕਰਕੇ ਸਾਨੂੰ ਦੁਬਾਰਾ ਫੇਰ ਜਾਣਾ ਪਿਆ। ਹੁਣ ਇਹ ਮੀਟਿੰਗਾਂ ਕਰ ਰਹੇ ਆ, ਪ੍ਰੈਸ਼ਰ ਪਿਆ ਇਹਨਾਂ ਦੇ ਦੁਬਾਰਾ ਹੀ, ਤੇ ਇਹ ਕਹੀ ਜਾਂਦੇ ਆ ਕਮੇਟੀ ਬਣਾਉਗੇ ਅਸੀਂ, ਇਹ ਕਰੂਗੇ, ਪਰ ਇਹਨਾਂ ਨੇ ਕਰਨਾ ਕੁਛ ਨਹੀਂ ਹੈ ਜੀ। ਇਹ ਦਿੱਲੀ ਜਾਣਾ ਹੀ ਪੈਣਾ ਹੈ ਸਾਨੂੰ, ਕਿਉਂਕਿ ਕਮੇਟੀ ਤਾਂ ਇਹਨਾਂ ਨੇ ਬਣਾਈ ਸੀਗੀ, 2020 ਚ ਵੀ ਬਣਾਈ ਸੀਗੀ, ਉਹਦਾ ਕੋਈ ਹੱਲ ਤਾਂ ਨਿਕਲਿਆ
ਪਰ ਦਿੱਲੀ ਜਾ ਕੇ ਵੀ ਹੱਲ ਤਾਂ ਉਹੀ ਹੈ, ਗੱਲਬਾਤ ਹੀ ਹੈ।
ਨਹੀਂ। ਇੱਥੇ ਅਸੀਂ ਪੰਜਾਬ 'ਚ ਬੈਠੇ ਹਾਂ, ਉੱਥੇ ਇਹ ਰਾਜਧਾਨੀ ਹੈ ਸਾਡੀ, ਰਾਜਧਾਨੀ ਨੂੰ ਘੇਰਾ ਪਾਊਗੇ, ਜ਼ਿਆਦਾ ਪ੍ਰੈਸ਼ਰ ਪੈਂਦਾ ਇਹਨਾਂ ਤੇ।
ਜੀ। ਪ੍ਰੈਸ਼ਰ ਜ਼ਰੂਰ ਵੱਧ ਜਾਏਗਾ, ਪਰ ਗੱਲ ਕਹਾਣੀ ਤਾਂ ਗੱਲਬਾਤ ਤੇ ਟੇਬਲ ਤੇ ਹੀ ਹੋਣੀ ਹੈ।
ਟੇਬਲ ਤੇ ਹੀ ਹੋਣੀ ਹੈ।
ਅਸੀਂ ਸਾਨੂੰ ਸ਼ਾਂਤਮਈ ਜਾਣ ਤਾਂ ਦਿਓ ਸਰ, ਅਸੀਂ ਸ਼ਾਂਤਮਈ ਜਾਣਾ ਚਾਹੁੰਦੇ ਹਾਂ, ਸਾਨੂੰ ਜਾਣ ਦਿਓ।
ਕਰ ਰਹੇ ਆ ਜੀ, ਸ਼ਾਂਤਮਈ ਬੈਠੇ ਆ ਇੱਥੇ।
ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰ ਰਹੇ।
ਦੇਖੋ, ਅਸੀਂ ਕੋਈ ਪਾਕਿਸਤਾਨ ਤੇ ਤਾਂ ਆਏ ਨਹੀਂ ਹੈਗੇ ਜੀ, ਪੰਜਾਬ ਹੈ, ਦੇਸ਼ ਦੇ ਨਾਗਰਿਕ ਹੈ, ਦੇਸ਼ ਦੇ ਨਾਗਰਿਕ ਹੈ ਅਸੀਂ।
ਅਸੀਂ ਆਪਣੇ ਬੱਚਿਆਂ ਨੂੰ, ਕੁੜੀਆਂ ਨੂੰ, ਬੇਟੀਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਦੇਖੋ, ਛੋਟੇ ਛੋਟੇ ਬੱਚੇ ਆ ਸਾਡੇ ਕੋਲ।
ਸਾਨੂੰ ਇਹ ਤੁਸੀਂ ਦੇਖ ਲਓ, ਇਹਨਾਂ ਤੋਂ ਚਾਈਨਾ ਵਾਲੇ ਤਾਂ ਇਦਾਂ ਲਾ ਕੇ ਰੋਕੇ ਨਹੀਂ ਜਾਂਦੇ। ਪੰਜਾਬ ਨੂੰ ਇਹ ਕੀ ਹਾਲ ਕਰਿਆ ਵਾ ਇਹਨਾਂ ਨੇ ਜੀ, ਇੰਨੀਆਂ ਇੰਨੀਆਂ ਕੀਲਾਂ ਲਾਈਆਂ ਵੀ ਆ ਉੱਥੇ, ਕੰਕਰੀਟ ਪਾ ਕੇ ਰੋਡ ਸਾਰੇ ਬਲੌਕ ਕੀਤੇ ਹੋਏ ਆ ਪੂਰੇ ਹਰਿਆਣੇ ਦੇ। ਚਾਈਨਾ ਬਾਰਡਰ ਦੇ ਤਾਂ ਇਹ ਧਾਮ ਜਾਮ ਹੁੰਦਾ ਨਹੀਂ ਇਹਨਾਂ ਤੋਂ।
ਉਹ ਸੈਂਟਰ ਸਰਕਾਰ ਦੀ ਜੋ ਨੀਤੀ ਹੈ, ਉਹ ਤਾਂ ਪੰਜਾਬ ਨੂੰ ਵੈਸੇ ਹੀ ਤੋੜਨ ਤੇ ਲੱਗੀ ਵੀ ਹੈ। ਉਧਰ ਆਪਣਾ ਜੰਮੂ ਕਸ਼ਮੀਰ ਸਾਈਡ ਦੱਬਣ ਦੇ, ਇੱਧਰ ਹਰਿਆਣਾ ਚ ਮਿਲਾਉਣ ਤੇ, ਪੰਜਾਬ ਨੂੰ ਖਤਮ ਕਰਨ ਤੇ ਤੁਲੇ ਵੀ ਹੈ ਜੋ ਹੈ ਸੈਂਟਰ ਦੀ ਜੋ
ਪੰਜਾਬ ਦੇ ਪਿੱਛੇ ਪਏ ਹੋਏ ਹੈ।
ਅਰੇ ਜਿਹੜੇ ਜਿਹੜੇ ਮੰਗਾਂ ਹੈਗੀਆਂ, ਤੁਸੀਂ ਉਹਨਾਂ ਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ?
ਨੀਤੀ ਹੈ। ਸਾਰੀ ਜਾਇਜ਼ ਹੈ ਸਰ, ਸਾਰੀ ਵਾਜਬ ਹੈ।
ਸਾਰੀ ਜਾਇਜ਼ ਹੈ ਜੀ, ਇਹਨਾਂ ਦੀ ਖੁਦ ਦੀ ਰਿਪੋਰਟਾਂ ਹੈ। ਜਦੋਂ PM Modi ਸਾਹਿਬ ਜਦੋਂ ਗੁਜਰਾਤ CM ਆਉਂਦੇ ਸੀਗੇ, ਇਹਨਾਂ ਦੀ ਖੁਦ ਦੀ ਰਿਪੋਰਟ ਬਣਾਈ ਵੀ ਹੈ ਇਹਨੇ ਸਾਰੀ, ਮਤਲਬ MSP ਤੇ ਸਾਰਾ ਕੁਝ ਇਹ ਖੁਦ ਕਹਿੰਦੇ ਸੀ। ਹੁਣ ਆਪ ਪ੍ਰਾਈਮ ਮਿਨਿਸਟਰ ਹੁਣ ਕਿਉਂ ਨਹੀਂ ਲਾਗੂ ਕਰਦੇ ਇਹਨਾਂ ਦੇ? ਇਹ ਤਾਂ ਮਾਰੂ ਨੀਤੀ ਹੈ। ਇਹ ਸਾਡਾ ਇਕੱਲੇ ਇੱਥੇ ਨਹੀਂ, ਹੋਰ ਕਈ ਕੰਟਰੀਆਂ 'ਚ, 2-3 ਕੰਟਰੀਆਂ 'ਚ ਵੀ ਅੰਦੋਲਨ ਹੋ ਰਿਹਾ, ਤੁਹਾਨੂੰ ਪਤਾ ਹੀ ਹੋਣਾ।
ਸਾਰੀਆਂ ਸਟੇਟਾਂ ਨੂੰ ਹੀ
ਹਾਂਜੀ,
ਹਾਂਜੀ ਹਾਂ, ਇਹ ਸਾਰੇ ਇਹ ਜਿਹੜੇ ਕੋਆਪਰੇਟ ਹੈ, ਇਹ ਖੇਤੀ ਨੂੰ ਆਪਣੇ ਕਬਜ਼ੇ ਵਿੱਚ ਕਰਕੇ ਨਾ ਆਮ ਲੋਕਾਂ ਦਾ ਜੀਣਾ ਹਰਾਮ ਕਰ ਦੂਗੇ ਜੀ ਇਹ, ਜਿੱਦਣ ਇਹਨਾਂ ਦੇ ਆਪਣਾ ਹੱਥ 'ਚ ਖੇਤੀ ਆ ਗਈ।
ਪੰਜਾਬ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ,
ਹਾਂ, ਨੁਕਸਾਨ ਹੋ
ਕਰੋੜਾਂ ਰੁਪਏ ਦਾ ਪੰਜਾਬ ਦਾ ਨੁਕਸਾਨ ਹੋ ਰਿਹਾ ਕਿਸਾਨੀ ਦਾ, ਜ਼ਿਮੀਂਦਾਰੇ ਦਾ। ਜਿੰਨੇ ਇੱਥੇ ਪਬਲਿਕ ਬੈਠੀ ਹੈ, ਖੇਤੀ ਭਰਪਾਈ ਕਿੱਥੋਂ ਹੋਏਗੀ? ਮਹਿੰਗਾਈ ਆਮ ਪਬਲਿਕ ਤੇ ਸਾਡੇ ਤੇ ਹੀ ਪੈਣੀ ਹੈ, ਸਾਡੇ ਹੀ ਸਿਰ ਤੋਂ ਨਿਕਲਣੀ ਹੈ।
ਇਹਨਾਂ ਨੇ ਸਾਡੇ ਕਿੰਨੇ ਮੁੰਡੇ ਜ਼ਖਮੀ ਕਰਤੇ ਜੀ। ਟੀਅਰ ਗੈਸ ਤਾਂ ਚਲੋ, ਟੀਅਰ ਗੈਸ ਲਾਠੀ ਚਾਰਜ ਪ੍ਰਦਰਸ਼ਨਕਾਰੀਆਂ ਦੇ ਕਰ ਸਕਦੇ ਆ, ਇਹਨਾਂ ਨੇ ਬਲਾਸਟ ਵੀ ਸਿੱਧੀ ਗੋਲੀਆਂ XLR ਦੀਆਂ ਚਲਾਈਆਂ ਜੀ।
ਅੱਗੇ ਕਰ ਅੱਗੇ ਲੈ ਲਓ ਵੀਰ, ਅੱਗੇ ਅੱਗੇ ਲੈ ਜਾਓ, ਅੱਗੇ ਕਰ
ਉਹ ਕਿਸਾਨ ਆਗੂਆਂ ਨੇ ਸਾਰੀ ਕੱਲ ਮੀਟਿੰਗ 'ਚ ਵੀ ਕਿਸਾਨ ਆਗੂਆਂ ਨੇ ਉੱਥੇ ਇਹਨਾਂ ਦੇ ਮੰਤਰੀਆਂ ਨੂੰ ਦਿਖਾਈ ਹੈ ਵੀ ਆਹ ਤੁਹਾਡੇ ਫੌਜ ਸਾਡੇ ਤੇ ਹਮਲਾ ਕਰ ਰਹੀ ਹੈ।
ਅੱਗੇ ਕਰ ਪਾਣੀ ਪਾ ਲਓ
ਅਸੀਂ ਇੰਨੇ ਗਲਤ ਬੰਦੇ ਹੁੰਦੇ ਜੀ, ਧੀਆਂ ਭੈਣਾਂ ਸਾਡੀਆਂ ਖੜੀਆਂ ਪਟਿਆਲੇ ਤੋਂ ਆ ਕੇ ਸਾਡੇ 'ਚ, ਜੇ ਇੰਨੇ ਅਸੀਂ ਗਲਤ ਹੁੰਦੇ ਜੀ, ਕੋਈ ਖੜਦਾ ਆ ਕੇ, ਤੁਸੀਂ ਖੜਦੇ ਸਾਡੇ ਵਿੱਚ ਜਾਂ ਤੁਹਾਨੂੰ ਕਿਸੇ ਨੇ ਕਿਹਾ ਹੋਵੇ ਜੀ? ਕੁਛ ਸਾਰੇ ਲੰਗ ਵਧੀਆ ਆਪਣਾ ਬੜੇ ਪਿਆਰ ਨਾਲ ਜਾਬਤੇ 'ਚ ਰਹਿ ਰਹੇ ਆ ਸਾਰੇ ਬੰਦੇ ਆਪਣੇ।
ਆਪਣੀ ਮੰਗਾਂ ਦੇ ਸਮਰਥਨ ਵਿੱਚ ਜਿਹੜਾ KisanAndolan ਚੱਲ ਰਿਹਾ, ਦੇਖੋ ਉਸ ਵਿੱਚ ਨੌਜਵਾਨ ਵੀ ਔਰ ਬਜ਼ੁਰਗ ਵੀ ਇਕੱਠੇ ਜਿਹੜੇ ਆ ਉਹ ਸੰਘਰਸ਼ 'ਚ ਮਤਲਬ ਲੱਗੇ ਹੋਏ ਨੇ। ਔਰ ਉਹਨਾਂ ਦਾ ਮੰਨਣਾ ਹੈ ਵੀ ਹਾਲਾਂਕਿ ਟੇਬਲ ਟਾਕ ਨਾਲ ਹੀ ਹੋਏਗਾ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਜਾਇਜ਼ ਹੈਗੀਆਂ ਔਰ ਜਿੰਨੀ ਜਲਦੀ ਮਤਲਬ ਉਹਨਾਂ ਦੀਆਂ ਮੰਗਾਂ ਤੇ ਸਹਿਮਤੀ ਬਣਦੀ ਆ, ਉਨੀ ਜਲਦੀ ਪੰਜਾਬ ਦਾ ਫਾਇਦਾ, ਕਿਉਂਕਿ ਲਗਾਤਾਰ ਇਸ ਅੰਦੋਲਨ ਕਰਕੇ ਪੰਜਾਬ ਵਿੱਚ ਨੁਕਸਾਨ ਹੋ ਰਿਹਾ। ਹਰ ਚੀਜ਼ ਦੇ ਰੇਟ ਲਗਾਤਾਰ ਵੱਧ ਰਹੇ ਨੇ, ਮਹਿੰਗਾਈ ਵੱਧ ਰਹੀ ਹੈ ਔਰ ਜਦ ਇਹ ਫੈਸਲਾ ਮਤਲਬ ਕਿ ਜਦ ਇਹ ਅੰਦੋਲਨ ਲੰਬਾ ਖਿੱਚਿਆ ਤਾਂ ਇਸ ਦਾ ਨੁਕਸਾਨ ਹੋ ਸਕਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ Dainik Savera TV ਲਈ Shambhu Border ਤੋਂ।